ਜਿਸ ਸਰੀਰ ਵਿੱਚੋਂ, ਜਿਸ ਮਨੁੱਖ ਦੀ ਜ਼ਿੰਦਗੀ ਵਿੱਚੋਂ ਇਹ ਸਿਫਤ ਸਲਾਹ ਦੀ ਬਾਣੀ ਵਿਸਰ ਗਈ, ਭਾਵ ਜਿਹਨੇ ਵਿਸਾਰ ਦਿੱਤੀ। ਸਾਧ ਸੰਗਤ ਜੀ, ਬਾਣੀ ਸੁਣਨਾ, ਬਾਣੀ ਨੂੰ ਪੜ੍ਹਨਾ, ਇਹ ਦੋਨੇ ਗੱਲਾਂ ਆਉਂਦੀਆਂ ਸਾਧ ਸੰਗਤ ਜੀ ਸਾਡੀ ਜ਼ਿੰਦਗੀ ਦੇ ਵਿੱਚ। ਕਈ ਮਨੁੱਖ ਇਹ ਗੱਲ ਸਮਝਦੇ ਆ ਵੀ ਸਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ। ਸੁਣ ਸਕਦੇ ਆ ਭਾਈ ਉਹ, ਜਿਹੜੇ ਪੜ੍ਹ ਨਹੀਂ ਸਕਦੇ ਉਹ ਸੁਣ ਸਕਦੇ ਆ। ਜੁੜਨਾ ਅਸੀਂ, ਕੀਰਤਨ ਸੁਣ ਲਓ, ਬਾਣੀ ਸੁਣ ਲਓ, ਜਿੱਥੋਂ ਵੀ ਸਤਿਗੁਰਾਂ ਦੀ ਸੰਗਤ ਮਿਲਦੀ ਹੈ, ਸੱਚੀ ਸੰਗਤ ਮਿਲਦੀ ਹੈ, ਮਹਾਰਾਜ ਕਹਿੰਦੇ ਭਾਈ ਉਹ ਸੁਣ ਲਾ, ਬੈਠ ਕੇ ਜਪ ਲਾ, ਇਹ ਵੀ ਸਿਮਰਨ ਹੈ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ। ਤੇ ਮਹਾਰਾਜ ਕਹਿੰਦੇ ਕਿ ਜਿਹੜੇ ਸਰੀਰ ਵਿੱਚੋਂ, ਜਿਸ ਮਨੁੱਖ ਦੀ ਜ਼ਿੰਦਗੀ ਵਿੱਚੋਂ ਜੈ ਤਨ ਬਾਣੀ ਵਿਸਰ ਜਾਏ, ਮਹਾਰਾਜ ਕਹਿੰਦੇ ਭਾਈ ਉਹਨਾਂ ਦਾ ਬੁਰਾ ਹਾਲ ਹੁੰਦਾ ਹੈ। ਉਹ ਤਪਦੇ ਆ, ਉਹ ਤਪ ਤਪ ਕੇ, ਖਪ ਖਪ ਕੇ ਮਰਦੇ ਆ। ਸੱਚੇ ਪਾਤਸ਼ਾਹ ਕਹਿੰਦੇ ਜਿਸ ਸਰੀਰ ਵਿੱਚੋਂ ਗੁਰੂ ਦਾ ਹੁਕਮ ਵਿਸਰ ਗਿਆ ਜਾਂ ਜਿਹੜਾ ਮਨੁੱਖ ਗੁਰੂ ਦੇ ਹੁਕਮ ਨੂੰ ਮੰਨਦਾ ਨਹੀਂ, ਦੁੱਖਾਂ ਦੇ ਕਾਰਨ ਹੈ ਸਾਧ ਸੰਗਤ ਜੀ ਸਾਡੇ ਜੀਵਨ ਦੇ ਵਿੱਚ। ਹੁਣ ਬੰਦਾ ਜਿਸ ਮਨੁੱਖ ਦੇ ਸਰੀਰ ਵਿੱਚੋਂ, ਜ਼ਿੰਦਗੀ ਵਿੱਚੋਂ ਭਾਵ ਗੁਰੂ ਹੈ ਨਹੀਂ, ਗੁਰੂ ਦੀ ਬਾਣੀ ਹੈ ਨਹੀਂ, ਗੁਰੂ ਹੀ ਵਿਸਰ ਗਿਆ, ਫਿਰ ਉਹਦੀ ਜ਼ਿੰਦਗੀ ਵਿੱਚ ਕਿਤੇ ਸੁੱਖ ਨਹੀਂ ਆ ਸਕਦਾ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿ ਰਹੇ ਆ, ਹਮੇਸ਼ਾ ਗੁਰੂ ਪਾਤਸ਼ਾਹ ਨੇ ਸਾਨੂੰ ਸੁੱਖ ਦੇਣੇ ਆ। ਇਹ ਜਿਸ ਤਰ੍ਹਾਂ ਦਾ ਸਰੀਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਬਣਾ ਕੇ ਭੇਜਿਆ ਨਾ, ਇਹ ਸੁਖੀ ਕਰਕੇ ਭੇਜਿਆ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਗੁਰੂ ਪਾਤਸ਼ਾਹ ਕਹਿੰਦੇ, ਤੀਸਰੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਮਾਤਾ ਦੇ ਪੇਟ ਵਿੱਚ ਵੀ ਇਹਨੇ ਤੇਰੀ ਰੱਖਿਆ ਕੀਤੀ ਹੈ, ਬਾਹਰ ਤਾਂ ਰੱਖਿਆ ਤੇਰੀ ਕਰਨੀ ਕਰਨੀ ਹੈ, ਬਾਹਰ ਤਾਂ ਤੇਰੀ ਰੱਖਿਆ ਇਹਨੇ ਕਰਨੀ ਕਰਨੀ ਹੈ, ਕਰ ਰਿਹਾ ਹੈ, ਪਰ ਉਹ ਮਾਤਾ ਦੇ ਪੇਟ ਵਿੱਚ ਵੀ ਤੇਰੀ ਰੱਖਿਆ ਕੀਤੀ ਇਹਨੇ, ਤੈਨੂੰ ਪਾਲਿਆ, ਉਹਨੂੰ ਕਿਉਂ ਵਿਸਾਰਦਾ ਹੈ? ਉਹਨੂੰ ਛੱਡ ਕੇ ਤੂੰ ਕਿੱਥੋਂ ਜਾ ਕੇ ਸੁੱਖ ਭਾਲਦਾ ਹੈ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੇਰਾ ਪਹਿਲਾਂ ਤੋਂ ਰਾਖਾ ਹੈ, ਸ਼ੁਰੂ ਤੋਂ ਉਹਦੀ ਕਿਰਪਾ ਸਦਕਾ ਹੀ ਤੈਨੂੰ ਇੱਕ ਇੱਕ ਸਵਾਸ ਮਿਲ ਰਿਹਾ ਹੈ, ਹੋਰ ਕੋਈ ਸਵਾਸ ਤੈਨੂੰ ਦੇ ਨਹੀਂ ਰਿਹਾ, ਉਹਦੀ ਕਿਰਪਾ ਬਖਸ਼ਿਸ਼ ਹੈ। ਸੋ ਕਿਉ ਮਨੋ ਵਿਸਾਰੀਐ? ਪਰ ਉਹਨੂੰ ਐਸੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਤੂੰ ਛੱਡ ਕੇ ਤੂੰ ਕਿੱਥੋਂ ਸੁੱਖ ਭਾਲਦਾ? ਸਾਧ ਸੰਗਤ ਜੀ, ਮਹਾਰਾਜ ਕਹਿੰਦੇ।